ਸਰਕਾਰੀ ਕਰਮਚਾਰੀਆਂ ਦੀ ਗੱਲ, ਹੁਣ ਚੁੱਪ ਨਹੀਂ ਰਹਿਣਾ। ਬਸ ਹੁਣ ਹੋ ਗਿਆ, ਸਰਕਾਰ ਸੁਣ ਲਵੇ, ਅਸੀਂ ਆਪਣੇ ਹੱਕ ਲੈਣ ਆਇਆ। ਬੈਠੀ ਸੂਟ ਬੂਟ ਵਾਲੀ ਸਰਕਾਰ ਅੱਗੇ ਹੱਥ ਜੋੜ ਜੋੜ ਕੇ ਹੱਕ ਮੰਗਦੇ ਮੰਗਦੇ ਤੀਹ ਤੋਂ ਪੈਂਤੀ ਸਾਲ ਹੋ ਗਏ। ਪਰ ਸਾਡੇ ਹੱਕ, ਉਹ ਤਾਂ ਹਾਲੇ ਵੀ ਫਾਈਲਾਂ 'ਚ ਹੀ ਰੋਲ ਰਹੇ ਨੇ। D A ਏਰੀਅਰ ਇਹ ਕੋਈ ਮਿਹਰਬਾਨੀ ਨਹੀਂ, ਸਾਡਾ ਹੱਕ ਏ। ਹਰ ਮਹੀਨੇ ਘੱਟੋ ਦਸ ਤੋਂ ਬਾਰਾਂ ਘੰਟੇ ਬਿਨਾਂ ਕਿਸੇ ਰੋਕ ਟੋਕ ਦੇ ਕੰਮ ਕਰਦੇ ਆ, ਪਰ D A ਏਰੀਅਰ ਆਉਣ ਤੇ ਸਰਕਾਰ ਨੂੰ ਦਸਤਾਰ ਲੰਮੀ ਪਈ ਏ। ਉਹਨੂੰ ਤਾਂ ਕੰਮ 'ਚ ਹੀ ਜੋੜ ਲਓ, ਆਹ ਕਹਿਣ ਵਾਲੇ ਹੁਣ ਸਾਡੇ ਹੱਕ 'ਚ ਵੀ ਰੰਗ ਲਾਣ ਲੱਗ ਪਏ। ਪੁਰਾਣੀ ਪੈਨਸ਼ਨ OPS, ਇਹ ਕੋਈ ਗਿਫਟ ਨਹੀਂ, ਇਹ ਸਾਡਾ ਫਿਊਚਰ ਸੀ। ਸੰਭਾਲੋ ਵੀਰੋ, ਪੁਰਾਣੀ ਪੈਨਸ਼ਨ ਸਾਡੀ ਬੁਢਾਪੇ ਦੀ ਲਾਠੀ ਸੀ, ਸਰਕਾਰ ਨੇ ਉਹ ਵੀ ਖੋਹ ਲਈ। ਨਵਾਂ ਪੈਨਸ਼ਨ ਫੰਡ ਬੈਟਰ ਏ, ਇਹ ਆਲਸਿਆਂ ਨੇ ਕਿਹਾ ਸੀ, ਪਰ ਕਿ ਕਿਸੇ ਮੰਤਰੀ ਅਫਸਰ ਨੇ ਆਪਣੀ ਪੈਨਸ਼ਨ ਛੱਡੀ।
यह है ਲਾਈਨਮੈਨ, हर दिन मौत से खेलने वाला। न कोई सुरक्षा, न पूरी तनख्वाह और न ही।
ਪੇ ਸਕੇਲ ਕਿਸੇ ਨੂੰ ਸਰਕਾਰੀ, ਕਿਸੇ ਨੂੰ ਖੇਤੀਬਾੜੀ, ਉਹੀ ਕੰਮ, ਪਰ ਤਨਖਾਹ 'ਚ ਫਰਕ। ਸਿੰਘ ਬਲਵਿੰਦਰ, P S P C L 'ਚ ਲਾਈਨਮੈਨ, ਜਿੰਦੀ ਦਿਲਖੁਸ਼, ਪਰ ਵੀਹ ਸਾਲ ਹੋ ਗਏ, ਇੰਕਰੀਮੈਂਟ ਨਾ ਮਿਲਿਆ। ਉਹਦੇ ਨਾਲੋਂ ਨਵੇਂ ਆਏ ਸਿਆਣਿਆਂ ਦੀ ਤਨਖਾਹ ਜ਼ਿਆਦਾ, ਬਸ ਸਰਕਾਰ ਦੀ ਅੱਖ ਮੀਟ। ਲਾਈਨਮੈਨ ਰੋਜ਼ਾਨਾ ਮੌਤ ਨਾਲ ਖੇਡਦੇ ਆ, ਬਿਜਲੀ ਦੇ ਖੰਭੇ ਤੇ ਚੜ੍ਹ ਕੇ ਕੰਮ ਕਰਦੇ ਆ, ਬਿਨਾਂ ਕਿਸੇ ਸੁਰੱਖਿਆ ਦੇ। ਵਾਇਰ ਚਮਕਦੇ, ਮੌਤ ਨੇੜੇ, ਪਰ ਸਰਕਾਰ ਨੂੰ ਕੋਈ ਫਰਕ ਨਹੀਂ ਪੈਂਦਾ। ਇਹ ਹਮਦਰਦੀ 'ਚ ਆਈਸਕ੍ਰੀਮ ਨਹੀਂ, ਇਹ ਸਾਡਾ ਹੱਕ ਏ। ਅਧਿਆਪਕ ਵੀਰੋ, ਇਹ ਕੋਈ ਗੁਨਾਹ ਤਾਂ ਨਹੀਂ ਪੜ੍ਹਾਉਣਾ। ਚਾਲੀ ਤੋਂ ਚਾਲੀ ਡਿਗਰੀ ਗਰਮੀ 'ਚ ਦੋ ਹਜ਼ਾਰ ਬੱਚਿਆਂ ਦੇ ਹੱਥ 'ਚ ਭਵਿੱਖ ਰੱਖਣ ਵਾਲਿਆਂ ਨੂੰ ਅੱਜ ਤਨਖਾਹ ਲਈ ਦੱਸਣਾ ਪੈ ਰਿਹਾ। ਇਸ ਤੋਂ ਵੱਡੀ ਬੇਇੱਜ਼ਤੀ ਹੋ ਸਕਦੀ ਏ। ਨਰਸ ਤੇ ਡਾਕਟਰ ਜ਼ਿੰਦਗੀ ਬਚਾਉਣ ਵਾਲੇ ਵੀ ਠੱਗੇ ਗਏ। ਹਸਪਤਾਲ 'ਚ ਦਿਨ ਰਾਤ ਦੌੜ ਰਹੇ ਨੇ, ਪਰ ਮਿਲਦਾ ਕੀ ਏ? ਹੋਰ ਕੰਮ ਕਰੋ, ਵਧੀਆ ਹੋਵੇਗਾ, ਪਰ ਸਰਕਾਰ ਨੂੰ ਇਹ ਵੀ ਸਮਝ ਨਹੀਂ ਆਉਂਦਾ ਕਿ ਸਰਕਾਰੀ ਹਸਪਤਾਲਾਂ 'ਚ ਕੰਮ ਕਰਨ ਵਾਲੇ ਵੀ ਬੰਦਿਆਂ ਨੇ। ਸੱਤ ਪੁਲਿਸ ਹਰ ਵਿਅਕਤੀ ਦਾ ਰੱਖਿਆ ਕਰਦੇ, ਪਰ ਰਾਤ ਦੋ ਤੋਂ ਤਿੰਨ ਵਜੇ ਵੀ ਰੋਡਾਂ ਤੇ ਡਿਊਟੀ ਤੇ, ਪਰ ਤਨਖਾਹ। ਕਈ ਵਾਰੀ ਖੁਦ ਆਪਣੇ ਪਰਿਵਾਰ ਦੀ ਰੱਖਿਆ ਨਹੀਂ ਕਰ ਸਕਦੇ, ਪਰ ਹਮੇਸ਼ਾ ਬਚਾਉਂਦੇ ਆ। ਆਫੀਸਰ ਕਰਮਚਾਰੀ ਫਾਈਲਾਂ 'ਚ ਹੀ ਉਲਝਾ ਦਿੱਤਾ। ਕੰਮ ਕਰੋ, ਪਰ ਨਤੀਜੇ। ਦੋ ਤੋਂ ਦੋ ਸਾਲ ਤੱਕ ਪ੍ਰਮੋਸ਼ਨ ਲੱਗਦੀ ਨਹੀਂ, ਜਦ ਲੱਗਦੀ ਤਾਂ ਪੈਨਸ਼ਨ ਆ ਜਾਂਦੀ। ਹੁਣ ਕੀ ਕਰੀਏ? ਇਕਤਾ ਤੇ ਹੱਕ ਦੀ ਗੱਲ। ਸਰਕਾਰ ਨੂੰ ਹੁਣੀ ਦੱਸੋ।